ਅਨੰਦਪੁਰ ਸਾਹਿਬ ਤੋਂ ਕੁਝ ਕਿਲੋਮੀਟਰ ਦੀ ਦੂਰੀ ਤੇ ਹਿਮਾਚਲ ਦੇ ਵਿੱਚ ਸਥਿਤ ਹੈ ਭਾਈ ਘਨ੍ਹਈਆ ਜੀ ਦੀ ਯਾਦ ਵਿੱਚ ਬਣਿਆ Gurdwara ਸਾਹਿਬ। ਆਜੋ ਕਰੀਏ ਦਰਸ਼ਨ। ਮਹਾਨ ਸੇਵਾ ਕਰਨ ਵਾਲੇ ਤੇ ਪਰਉਪਕਾਰੀ ਰੂਹ ਭਾਈ ਘਨ੍ਹਈਆ ਜੀ ਦੀ ਯਾਦ ਵਿੱਚ ਬਣਿਆ ਇਹ ਖੂਬਸੂਰਤ Gurdwara ਸਾਹਿਬ ਹਿਮਾਚਲ ਦੀਆਂ ਪਹਾੜੀਆਂ ਵਿੱਚ ਸੁਸ਼ੋਭਿਤ ਹੈ। ਹੁਣ ਇੱਥੇ ਦੇ ਸਾਰੇ ਤੁਹਾਨੂੰ ਦਰਸ਼ਨ ਕਰਵਾਏ ਜਾਣਗੇ, ਜਿਹੜੇ ਇੱਥੇ ਝਰਨੇ ਫੁੱਟਦੇ ਆ ਔਰ ਜੋ ਇੱਥੋਂ ਦਾ ਇਤਿਹਾਸ ਹੈ, ਥੋੜ੍ਹਾ ਜਿਹਾ ਦੱਸਾਂਗੇ ਆਪਣੇ ਵੱਲੋਂ।
ਹੋਊਗਾ ਥੱਲੇ ਤਾਂ।
ਇਹ ਇੱਥੋਂ ਬੋੜੀ ਭਰ, ਉਹ ਬੋੜੀ ਮਸ਼ਕ ਭਰ ਕੇ ਲੈ ਕੇ ਜਾਂਦੇ ਸੀ।
ਜਲ ਖੜਦੇ ਸੀ। ਅੱਛਾ, ਉਹ ਜਿਹੜੀ ਟੋਕਰੀ ਨਹੀਂ ਬਣਾਈ ਹੈ ਨਾ।
ਬੱਕਰੇ ਦੀ ਖਲ ਦੀ ਹੁੰਦੀ ਆ ਮਸ਼ਕ ਉਹ ਜਿਹੜੀ। ਹਾਂ, ਉਹਦੇ ਚ ਹਾਂ ਆ ਇੱਥੋਂ ਜਲ ਭਰ ਕੇ ਤੇ ਉਹ ਪਿਆਉਂਦੇ ਰਹੇ, ਸੇਵਾ ਕਰਦੇ ਰਹੇ ਜਲ ਦੀ।
ਇਹਦੇ ਵਿੱਚ ਬਣਾਉਂਦੇ ਹੁੰਦੇ ਸੀ। ਇਹ ਉਹੀ ਆ ਉਸ ਸਮੇਂ ਦਾ ਹੀ ਨਾ ਇਹ।
ਕੀ ਕੀ ਇਹਨੂੰ ਕਹਿੰਦੇ?
ਸੁਨਹਿਰਾ।
ਸੁਨਹਿਰਾ। ਮਤਲਬ ਉਦਾਂ ਕੁੰਡਾ ਡੰਡਾ ਤੇ ਉਹ ਸੁਨਹਿਰਾ ਕਹਿੰਦੇ ਇਹਨੂੰ, ਹਨਾ?
ਸੁਨਹਿਰਾ ਇਹਦਾ ਨਾ ਆਪਾਂ ਡੰਡਾ ਕੁੰਡਾ ਕਹਿ।
ਹਾਂ, ਹੈ।
ਜਿੱਥੇ ਬਹਿ ਕੇ ਬਣਾਉਂਦੇ ਸੀ।
ਪੇੜ ਮਤਲਬ ਹਾਂ, ਬਹਿਣ ਲਈ ਚੌਂਕੀ ਜਾਂ ਹਨਾ।
ਠੀਕ ਕਹਿ ਸਕਦੇ ਆਪਾਂ।
ਠੀਕ ਹੈ। ਭਾਈ ਘਨ੍ਹਈਆ ਜੀ ਦਾ
ਜਾਇਓ ਅੰਦਰ।
ਅੰਦਰ ਜਾ ਸਕਦੇ? ਵਾਹਿਗੁਰੂ ਵਾਹਿਗੁਰੂ।
ਭਾਈ ਘਨ੍ਹਈਆ ਜੀ ਸ਼ਾਇਦ ਦੁਨੀਆ ਦੇ ਉਹ ਪਹਿਲੇ ਇਨਸਾਨ ਸੀ ਜਿਨ੍ਹਾਂ ਨੇ ਆਪਣੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਇਆ ਜੰਗ ਦੇ ਵਿੱਚ। ਇਸ ਗੱਲ ਦਾ ਵਿਰੋਧ ਕਰਦਿਆਂ ਆਪਣੇ ਫੌਜ ਦੇ ਵਿੱਚੋਂ ਕੁਝ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਸ਼ਿਕਾਇਤ ਕੀਤੀ ਵੀ ਭਾਈ ਘਨ੍ਹਈਆ ਜੀ ਦੁਸ਼ਮਣਾਂ ਨੂੰ ਪਾਣੀ ਪਿਆਉਂਦੇ ਆ। ਫਿਰ ਗੁਰੂ ਸਾਹਿਬ ਨੇ ਭਾਈ ਘਨ੍ਹਈਆ ਜੀ ਨੂੰ ਪੁੱਛਿਆ ਵੀ ਕਿਹੜੀ ਗੱਲੋਂ ਤੁਸੀਂ ਦੁਸ਼ਮਣਾਂ ਨੂੰ ਪਾਣੀ ਪਿਆਉਂਦੇ, ਤੇ ਭਾਈ ਘਨ੍ਹਈਆ ਜੀ ਨੇ ਬਹੁਤ ਖੂਬਸੂਰਤ ਜਵਾਬ ਦਿੱਤਾ ਵੀ ਮੈਨੂੰ ਸਾਰਿਆਂ ਦੇ ਵਿੱਚੋਂ ਤੁਹਾਡਾ ਹੀ ਰੂਪ ਦਿਖਦਾ ਆ।
ਤੇ ਕੋਈ
ਇੱਕ ਉਹ ਉੱਪਰ ਹੈ, ਟੈਂਟ ਉਹ ਹੈ ਜੀ, ਇੱਕ ਉਧਰ ਹੈ।
ਫਿਰ ਗੁਰੂ ਸਾਹਿਬ ਨੇ ਖੁਸ਼ ਹੋ ਕੇ ਉਹਨਾਂ ਨੂੰ ਮਲਮ ਪੱਟੀ ਕਰਨ ਦਾ ਵੀ ਕਿਹਾ ਵੀ ਜਿਹੜਾ ਵੀ ਤੁਹਾਨੂੰ ਫੱਟੜ ਦਿਖਦਾ ਉਹਦੀ ਤੁਸੀਂ ਮਲਮ ਪੱਟੀ ਵੀ ਕਰੋ। ਇਹ ਵੀ ਪਾਣੀ ਭਰਨ ਵਾਲਾ ਬਰਤਨ ਹੋਣਾ ਜਿਹਦੇ ਨਾਲ ਉਹ ਝਰਨੇ ਦੇ ਵਿੱਚੋਂ ਪਾਣੀ ਭਰਦੇ ਹੋਣਗੇ।
ਖੁੱਲ੍ਹਾ ਹੀ ਆ, ਖੋਲ੍ਹਿਆ ਸੀ ਯਾਰ ਹੁਣੇ ਮੁੰਡਿਆਂ ਨੇ।
ਬਹੁਤ ਪੁਰਾਣਾ, ਘੱਟ ਤੋਂ ਘੱਟ 300 ਸਾਲ ਤੋਂ ਵੀ ਜ਼ਿਆਦਾ ਪੁਰਾਣਾ ਭਾਈ ਘਨ੍ਹਈਆ ਜੀ ਦੇ ਵੇਲੇ ਦਾ। ਤੇ ਲਾਗੇ ਹੀ ਆ ਮਸ਼ਕ ਪਈ ਹੈ।
ਰਹਿਣ ਦੇ ਨਹੀਂ ਤੇ।
ਵਾਹਿਗੁਰੂ।
ਆਹ ਮਸ਼ਕ ਹੋਣੀ ਆ।
ਇਹਨੂੰ ਮਸਕ ਮੰਨਦੇ ਆ।
ਮਸ਼ਕ।
ਮਸ਼ਕ ਜੋ ਵੀ ਆ, ਇਹਦੇ ਵਿੱਚ ਪਾਣੀ ਨਾਂ ਨਹੀਂ ਲੈਣਾ, ਇਹਦੇ ਵਿੱਚ ਜਲ ਖੜਦੇ ਆ।
ਜਲ।
ਉਹ ਫੁੱਲਾਂ ਲੱਗੀ ਹੋਈ ਉਹ ਵੀ ਦਿਖਾਉਣਾ ਮੈਂ।
Manas ki Jaat Sabhey eko pehchanbo ਵਾਲੀ ਇਹ ਵਧੀਆ ਇੱਕ ਉਦਾਹਰਨ ਹੈ।
ਖਾਲੀ ਵੀ ਕਰ ਦੋਗੇ ਭਰ ਜਾਂਦਾ, ਇਹ ਤੋਂ ਉੱਪਰ ਵੀ ਨਹੀਂ ਹੋਣਾ ਤੇ ਇੱਥੇ ਰਹਿੰਦਾ ਜੀ।
ਨਹੀਂ ਹੁੰਦਾ ਹੈ, ਗਰਮੀਆਂ ਚ ਉੱਤੇ ਹੋ ਜਾਂਦਾ।
ਉੱਤੇ ਹੋ ਜਾਂਦਾ ਗਰਮੀਆਂ? ਠੀਕ ਹੈ।
ਜ਼ਿਆਦਾ ਨਹੀਂ ਹੁੰਦਾ ਹੋਣਾ ਨਾ?
ਮੈਂ ਨਾਰਮਲ ਕਹਿ ਸਕਦੇ ਆਪਾਂ, ਜ਼ਿਆਦਾ ਜ਼ਿਆਦਾ ਹੋ ਜਾਂਦਾ।
ਵੀ ਦੋ ਪੌੜੀਆਂ ਦੋ ਪੌੜੀਆਂ ਉੱਤੇ ਹੋ ਜਾਂਦਾ।
ਤੇ ਮਤਲਬ ਇੰਨਾ ਕਿ ਇਹ ਜਦੋਂ ਇਹਨੂੰ ਖਾਲੀ ਵੀ ਕਰ ਦਿੰਦੇ ਘੰਟੇ ਡੇਢ ਘੰਟੇ ਫੇਰ
ਗਰਮੀ ਹੁੰਦਾ ਹੈ ਬਾਬਾ ਜੀ, ਠੰਡਾ ਹੀ ਹੁੰਦਾ ਇਹ।
ਤੁਸੀਂ ਇਸ਼ਨਾਨ ਕਰਕੇ ਦੇਖੋ ਭਾਜੀ, ਇਦਾਂ ਦਾ ਪਾਣੀ ਨਹੀਂ ਦੇਖਿਆ ਹੋਊਗਾ।
ਠੰਡਿਆਂ 'ਚ ਗਰਮ ਰਹਿੰਦਾ ਆ, ਠੰਡ 'ਚ ਗਰਮ ਰਹਿੰਦਾ ਆ। ਹੁਣ ਥੋੜੀ ਘਟੀ ਹੈ ਨਾ, ਹੁਣ ਉਹ ਹਿਸਾਬ ਨਾਲ।
ਅੱਛਾ, ਚੱਲ ਪਾ।
ਮਤਲਬ ਮੌਸਮ ਦੇ ਹਿਸਾਬ ਨਾਲ ਚੇਂਜ ਹੋਈ ਜਾਂਦਾ।
ਵੈਸੇ ਤੁਸੀਂ ਇਸ਼ਨਾਨ ਕਰਕੇ ਦੇਖੋ ਨਾ, ਕਦੇ ਇਸ਼ਨਾਨ ਨਾਲ ਇੰਨਾ ਆਨੰਦ ਹੀ ਨਹੀਂ ਆਉਂਦਾ ਜਿੱਥੇ ਜਿੰਨਾ ਇੱਥੇ ਆਉਂਦਾ ਜੀ। ਅਸੀਂ ਹਰ ਸਾਲ ਇੱਥੇ ਹੀ ਆਉਂਦੇ ਆ, ਅਨੰਦਪੁਰ ਵਿੱਚ ਨਹਾਉਣਾ ਜੀਦਾ।
ਬਾਬਾ ਜੀ, ਬਾਬਾ ਜੀ, ਇਹਦੇ ਆਪਣਾ ਸਫਾਈ ਕਰਦੇ ਆ ਮਤਲਬ
ਸਫਾਈ ਇਹ ਭਾਜੀ ਕਰਮਚਾਰੀ ਰੱਖੇ ਹੋਏ ਸਰਕਾਰ ਨੇ ਬੰਦੇ ਰੱਖੇ ਹੋਏ ਆ, ਉਹ ਕਰਕੇ ਜਾਂਦੇ ਆ ਜੀ।
ਅੱਛਾ,
ਆਹ ਨੋਟਿਸ ਲਗਾ ਦੇਖੋ ਜੀ,
ਇਹ ਪਰਸੋਂ ਚੁੱਕੀ ਸੀ, ਇਹ ਪਰਸੋਂ ਚੁੱਕੀ ਸੀ ਹੁਣ।
ਹਾਂਜੀ, ਆਹੋ ਉਹੀ ਮੈਂ ਕਹਿ ਰਿਹਾ, ਚਮਕ ਬਹੁਤ ਹੈ ਪੱਥਰ ਦੀ, ਪੱਥਰ ਦੀ ਬਹੁਤ ਚਮਕ ਆ।
ਕਰਕੇ ਜਾਂਦੇ ਜੀ, ਰਿਪੇਅਰ ਵੀ ਕਰਦੇ ਆ ਜੀ ਸਾਰਾ ਕੁਝ। ਉਹਨਾਂ ਨੋਟਿਸ ਲੱਗਾ ਜੇ ਆਪਾਂ ਛੇੜਛਾੜ ਕਰਦੇ ਆ ਤੇ ਜੁਰਮਾਨਾ ਵੀ ਆ।
ਨਹੀਂ, ਸਹੀ ਆ ਜੀ, ਉਦਾਂ ਤਾਂ ਉੱਲੀ ਲੱਗੀ ਹੋਈ।
ਔਖਾ ਵੀ ਪਾਇਆ ਨਹੀਂ, ਔਖਾ ਵੀ ਨਹੀਂ ਸੰਗਤ ਕਰ ਦੇਣੀ।
ਇੱਦਾਂ ਦੇ ਹੋਰ ਵੀ ਅਸੀਂ ਤੁਹਾਨੂੰ ਛੋਟੇ ਛੋਟੇ ਵਲੋਗਾਂ ਦੇ ਵਿੱਚ ਵੱਖਰੀਆਂ ਵੱਖਰੀਆਂ ਜਗ੍ਹਾਵਾਂ 'ਤੇ ਇਤਿਹਾਸਕ ਸਥਾਨ ਵਿਖਾਇਆ ਕਰਾਂਗੇ। ਪਰ ਹੁਣ ਮੈਂ ਆਪਣੇ ਮੂੰਹੋਂ ਨਹੀਂ ਕਹਿਣਾ ਵੀ ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਇਹ ਗੱਲ ਮੈਂ ਨਾ ਕਹਿਣੀ ਆ ਨਾ ਕਹਿਣੀ ਆ। ਤੁਸੀਂ ਕਮੈਂਟ ਕਰਨਾ ਕਰ ਦਿਓ। ਓਕੇ।